ਸਾਰਿਆਂ ਨੂੰ ਪਹਿਲਾਂ ਨਮਸਕਾਰ, ਸਾਰੇ ਮੀਡੀਆ ਕਰਮਚਾਰੀਆਂ ਦਾ ਧੰਨਵਾਦ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਪਾਣੀ ਬਿਲਕੁਲ ਸਾਫ਼ ਹੈ। ਅਸੀਂ ਸਾਰੇ ਦਰਿਆ, ਮੈਂ ਬੱਦੀ ਵੀ ਗਿਆ ਇੱਥੇ ਇੰਡਸਟਰੀ ਦੇ ਬੱਦੀ ਵੀ ਜਾ ਕੇ ਲਾਈਵ ਟੈਸਟ ਕੀਤਾ ਔਰ ਅਸੀਂ ਜਲੰਧਰ ਵੀ ਜਾ ਕੇ ਕੀਤਾ, ਅਸੀਂ ਅੰਮ੍ਰਿਤਸਰ ਵੀ ਕੀਤਾ, ਅਸੀਂ ਪਟਿਆਲੇ ਵੀ ਕੀਤਾ ਔਰ ਲੁਧਿਆਣੇ ਦੇ ਬੁੱਢੇ ਦਰਿਆ ਨੂੰ ਬਿਲਕੁਲ ਇੱਕ ਝੂਠਾ ਪ੍ਰਚਾਰ ਕਰਕੇ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ। ਤੁਹਾਡੇ ਸਾਹਮਣੇ ਲਾਈਵ ਟੈਸਟ ਕੀਤਾ ਹੈ। ਇੱਕ ਪਾਣੀ ਦਿਖਾ ਦਿਓ ਪਿੱਛੇ, ਇਹਦਾ ਸਾਫ਼ ਪਾਣੀ ਭਰਿਆ ਦਾ। ਲਾਈਵ ਟੈਸਟ ਕੀਤਾ ਤੁਹਾਡੇ ਸਾਹਮਣੇ ਮੀਡੀਆ ਨੇ, ਜੋ ਪਾਣੀ ਬਿਲਕੁਲ ਸਾਫ਼ ਹੈ। ਕੁਝ ਬਲੈਕਮੇਲਰ, ਕੋਈ ਜਿਹੜੇ ਬਲੈਕਮੇਲਰ ਕੁਝ ਹੈਗੇ ਆ, ਲੱਖਾ ਸਿਧਾਣਾ ਲਾ ਲਓ, ਅਮਿਤੋਜ ਮਾਨ ਲਾ ਲਓ, ਕਾਲਾ ਮੋਰਚਾ ਲਾ ਲਓ, ਮੈਂ ਡਾਇਰੈਕਟ ਬਲੇਮ ਲਾਉਂਗਾ ਉਹਨਾਂ ਦੇ ਉੱਤੇ। ਉਹ ਸਿਰਫ ਉਹਨਾਂ ਦਾ ਮਕਸਦ ਸਿਰਫ ਪਾਣੀ ਸਾਫ਼ ਨਾਲ ਨਹੀਂ ਹੈ। ਉਹਨਾਂ ਨੂੰ ਜਲੰਧਰ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਬੱਦੀ ਨਾਲ ਕੋਈ ਮਤਲਬ ਨਹੀਂ। ਬੱਦੀ ਤੇ ਕਿਉਂ ਨਹੀਂ ਜਾਂਦੇ? ਹਿਮਾਚਲ ਦੀ ਸਾਰੀ ਇੰਡਸਟਰੀ ਦਾ ਪਾਣੀ ਪੰਜਾਬ 'ਚ ਪੈ ਰਿਹਾ ਹੈ। ਜਿਹੜੀ ਗੁਰੂਆਂ ਦੀ, ਗੁਰੂ ਗੋਬਿੰਦ ਸਿੰਘ ਜੀ ਜਿੱਥੇ ਪਰਿਵਾਰ ਵਿਛੋੜਾ ਪਿਆ ਸੀ, ਉਸ ਨਦੀ ਦੇ ਵਿੱਚ ਸਾਰਾ ਪਾਣੀ ਪੈ ਕੇ ਸਤਲੁਜ ਦੇ ਵਿੱਚ ਆ ਰਿਹਾ ਹੈ ਔਰ ਸਾਰੇ ਪੰਜਾਬ ਦੇ 9 ਜ਼ਿਲ੍ਹਿਆਂ ਦਾ ਪਾਣੀ ਪੈ ਰਿਹਾ। ਉਹਨਾਂ ਦੀ ਕਦੇ ਗੱਲ ਨਹੀਂ ਕਰਦੇ ਕਿਉਂਕਿ ਉੱਥੋਂ ਪੈਸੇ ਮਿਲਦੇ ਆ, ਉੱਥੋਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ, ਤਾਂ ਮੂੰਹ ਨੂੰ ਤਾਲਾ ਲੱਗ ਗਿਆ। ਜਲੰਧਰ ਕਦੇ ਗੱਲ ਨਹੀਂ ਕੀਤੀ। ਸਿਰਫ ਇੱਕੋ ਪੁਆਇੰਟ ਦੀ ਗੱਲ ਕਰਨਾ, ਅਸੀਂ ਪੈਸੇ ਨਹੀਂ ਦਿੰਦੇ। ਮੈਂ ਪਹਿਲਾਂ ਲਾਈਵ ਵੀ ਕਿਹਾ, ਪੰਜਾਬ ਡਾਇਰ ਐਸੋਸੀਏਸ਼ਨ ਹੈ, ਠੈਂਗਾ ਹੈ, ਇੱਕ ਪੰਜੀ ਨਹੀਂ ਦੇਣੀ ਅਸੀਂ, ਕੁਛ ਨਹੀਂ ਦੇਣਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰਨਾ। ਸਾਡਾ ਪਾਣੀ ਸਾਫ਼ ਹੈ। 60 ਕਰੋੜ ਰੁਪਈਆ ਸਾਲ ਦਾ ਪਾਣੀ ਸਾਫ਼ ਕਰਨ ਦੇ ਲਾਉਂਦੇ ਆ। ਇੱਥੇ ਫੋਟੋਆਂ ਕਰਾਉਣ ਆਉਂਦੇ ਸਾਰੇ। ਕਿਸੇ ਨੇ ਪੰਜੀ ਲਾਈ ਬੁੱਢੇ ਦਰਿਆ ਦਾ ਪਾਣੀ ਸਾਫ਼ ਕਰਨ ਵਾਸਤੇ? ਫੋਟੋਆਂ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਹੈਗਾ। ਸੋ ਬੇਨਤੀ ਹੈ ਸਾਰੇ ਪੰਜਾਬ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਜਿਹੜੀ ਲੁਧਿਆਣੇ ਦੀ ਇੰਡਸਟਰੀ ਆ, ਬਿਲਕੁਲ ਪਾਣੀ ਸਾਫ਼ ਕਰਕੇ ਪਾ ਰਹੀ ਹੈ।
ਮੈਂ ਇਹ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਪ੍ਰੈਸ ਆਈ ਸਾਡੇ ਕੋਲ, ਸਭ ਦਾ ਧੰਨਵਾਦ ਕਰਦਾ ਔਰ ਇਹਨਾਂ ਤੋਂ ਹੈਲਪ ਵੀ ਚਾਹੁੰਦਾ, ਕਿਉਂਕਿ ਅੱਜ ਤੁਹਾਡੀ ਸਾਰੀ ਪ੍ਰੈਸ ਦੇ ਸਾਹਮਣੇ ਚਲਦੇ ਦਰਿਆ ਦੇ ਵਿੱਚੋਂ ਪਾਣੀ ਭਰ ਕੇ ਤੁਹਾਨੂੰ ਦਿਖਾਇਆ ਵੀ ਪਾਣੀ ਚਿੱਟਾ ਸੀ ਕਿ ਨਹੀਂ। ਤੁਸੀਂ ਦੱਸੋ, ਪ੍ਰੈਸ ਵਾਲੇ ਗਵਾਹ ਹੋ ਸਾਰੇ ਜਣੇ, ਪਾਣੀ ਕਿੱਦਾਂ ਸਾਫ਼ ਚਿੱਟਾ ਹੈ। ਜਿੰਨੀ ਦੂਰ ਤੱਕ ਸਾਡੀ ਡਾਈਂਗ ਇੰਡਸਟਰੀ, ਕਿਲੋਮੀਟਰ ਤੱਕ ਪਾਣੀ ਬਿਲਕੁਲ ਸਾਫ਼ ਚਿੱਟਾ ਹੈ। ਉਸ ਤੋਂ ਬਾਅਦ ਪਾਣੀ ਸਾਰੇ ਸ਼ਹਿਰ ਦਾ ਥੋੜੀ ਹੁਣ ਡਾਈਂਗ ਇੰਡਸਟਰੀ ਨੇ ਠੇਕਾ ਲੈ ਲਿਆ ਵੀ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਠੇਕਾ ਇਹ ਸਾਫ਼ ਕਰੇਗੀ। ਜਦ 5 ਕਰੋੜ ਰੁਪਈਆ ਸਾਡਾ ਪਾਣੀ ਸਾਫ਼ ਕਰਨ ਦਾ ਮਹੀਨੇ ਦਾ ਡਾਈਂਗ ਇੰਡਸਟਰੀ ਖਰਚ ਰਹੀ ਹੈ, ਹੋਰ ਇਸ ਤੋਂ ਵੱਧ ਡਾਈਂਗ ਇੰਡਸਟਰੀ ਕੀ ਕਰੇ? ਔਰ ਇਹਦੇ ਬਾਵਜੂਦ ਜਿਹੜੇ ਬੰਦੇ ਡਾਈਂਗ ਇੰਡਸਟਰੀ ਦੇ ਮਗਰ ਲੱਗੇ ਨੇ, ਖਿਲਾਫ ਬੋਲਦੇ ਨੇ ਜਾਂ ਕੁਝ ਡਾਈਂਗ ਇੰਡਸਟਰੀ ਤੋਂ ਚਾਹੁੰਦੇ ਨੇ, ਉਹ ਇਹ ਕੰਮ ਕਿਉਂ ਨਹੀਂ ਕਰਦੇ? ਅਗਰ ਦਰਿਆ ਸਾਫ਼ ਕਰਨ ਦੇ ਹਮਾਇਤੀ ਨੇ ਤੇ ਆ ਕੇ ਜਿੱਦਾਂ ਸੰਤ ਸੀਚੇਵਾਲ ਜੀ ਲੱਗੇ ਨੇ, ਰਾਤ ਦਿਨ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਲਈ, ਦਰਿਆ ਸਾਫ਼ ਕਰਨ ਲਈ ਲੱਗੇ ਨੇ, ਇਹ ਲੋਕ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਸਿਵਾਏ ਇਸ ਕੰਮ ਤੋਂ, ਰੋਲਾ ਪਾਉਣ ਤੋਂ, ਫੋਟੋਆਂ ਖਿਚਾਉਣ ਤੋਂ ਤੇ ਬਿਆਨ ਦੇ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਡਾਈਂਗ ਇੰਡਸਟਰੀ ਦੇ ਖਿਲਾਫ ਗੁੰਮਰਾਹ ਕਰ ਰਹੇ ਨੇ ਲੋਕ। ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੇ ਲੋਕ ਨੇ, ਇਹਨਾਂ ਤੋਂ ਬਚੋ। ਇਹ ਲੋਕ ਕਿਉਂ ਧੋਖਾ ਕਰਦੇ, ਪੰਜਾਬ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ? ਡਾਈਂਗ ਇੰਡਸਟਰੀ ਜਿਹੜੀ ਹੈ ਉਹ ਪਾਣੀ ਖਰਾਬ ਨਹੀਂ ਕਰਦੀ, ਪਾਣੀ ਨੂੰ ਬਲਕਿ ਸਾਫ਼ ਕਰਦੀ ਹੈ। ਹੁਣ ਜਿਹੜਾ ਸ਼ਹਿਰ ਦਾ ਪਾਣੀ ਹੈ ਉਹ ਦੇਖੋ, ਗੌਰਮੈਂਟ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ, ਜਿਹੜੇ ਟੈਕਸ ਲੈਂਦੇ ਨੇ, ਪਾਣੀ ਜਿਹੜਾ ਸਾਫ਼ ਕਰਨ।
ਸੋ ਤੁਸੀਂ ਸਾਡਾ ਸਾਥ ਇਹ ਦਿਓ ਵੀ ਤੁਹਾਡੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਪਣੇ ਅੱਖੀਂ ਸਾਰੀ ਪ੍ਰੈਸ ਨੇ ਦੇਖਿਆ ਵੀ ਇਹ 'ਚ ਅਸੀਂ ਕੋਈ ਪਾਣੀ ਡੋਲ੍ਹ ਕੇ ਤੇ ਦਿਖਾਇਆ ਨਹੀਂ, ਦਰਿਆ ਦਾ ਤੁਹਾਡੇ ਸਾਹਮਣੇ ਓਪਨ ਸਾਰੇ ਲੋਕਾਂ ਦੇ ਸਾਹਮਣੇ ਪਾਣੀ ਭਰ ਕੇ ਦਿਖਾਇਆ ਤੁਹਾਨੂੰ। ਦੇਖੋ, ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲਾਂ, ਦੇਖੋ ਗੋਬਰ ਵਾਲੇ ਹੁਣ ਮੱਝਾਂ ਵਾਲੇ ਦੇ, ਡੈਰੀ ਵਾਲਿਆਂ ਦਾ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ? ਤੁਸੀਂ ਸਾਰੀ ਪ੍ਰੈਸ ਵਾਲੇ ਸਾਰੇ ਸਮਝਦਾਰ ਹੋ, ਸਾਰਾ ਦਿਨ ਸ਼ਹਿਰ ਦੀਆਂ ਖਬਰਾਂ ਲੈਂਦੇ ਹੋ, ਤੁਹਾਨੂੰ ਪਤਾ ਸ਼ਹਿਰ 'ਚ ਕਿੰਨੇ ਤਰ੍ਹਾਂ ਦੀ ਇੰਡਸਟਰੀ ਹੈ, ਇੱਥੇ ਕਈ ਸੌ ਤਰ੍ਹਾਂ ਦੀ ਇੰਡਸਟਰੀ ਹੈ ਔਰ ਕਿਸ ਤਰ੍ਹਾਂ ਕੀ ਕੁਝ ਨਿਕਲਦਾ ਸ਼ਹਿਰ 'ਚ, ਘਰ ਘਰ ਇੰਡਸਟਰੀ ਲੱਗੀ ਹੋਈ ਹੈ। ਇਹ ਸਰਕਾਰਾਂ ਦੇ ਕੰਮ ਨੇ, ਸਾਡੇ ਕੰਮ ਨਹੀਂ। ਸਰਕਾਰ ਕਿੰਨੇ ਲੱਖ ਰੁਪਇਆ ਦਰਿਆ ਸਾਫ਼ ਕਰਨ ਦਾ ਲਾਂਦੀ ਏ, ਥੱਲੇ ਹੈਗੀ ਏ ਦਰਿਆ ਦੇ ਨਿਰੀ ਮਿੱਟੀ ਏ, ਗਾਬ ਕਾਲੇ ਰੰਗ ਦੀ ਗਾਬ ਏ ਥੱਲੇ, ਉੱਪਰ ਪਾਣੀ ਜਾ ਰਿਹਾ, ਉਹ ਪਾਣੀ ਕਾਲਾ ਲੱਗਦਾ, ਜਿਹੜਾ ਆਂਦਾ ਦੇਖਦਾ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਤੋਂ ਬਚੋ।